ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਨੇ ਖਾਡੂਰ ਸਾਹਿਬ ਤੋਂ ਚੋਣ ਲੜਨ ਦਾ ਮਨ ਬਣਾ ਲਿਆ ਔਰ ਉਹ ਉੱਥੋਂ ਚੋਣ ਲੜਨਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੇ ਕਿਸੇ ਵੀ ਪਾਰਟੀ ਦੇ ਨਾਲ ਹੱਥ ਨਹੀਂ ਮਿਲਾਇਆ ਤੇ ਨਾ ਹੀ ਉਹਨਾਂ ਨੇ ਅਕਾਲੀ ਦਲ, ਨਾ ਹੀ ਕੋਈ ਹੋਰ ਪਾਰਟੀ, ਨਾ ਹੀ ਸਿਮਰਜੀਤ ਮਾਨ ਜਿਹੜੀ ਸ਼੍ਰੋਮਣੀ ਅਕਾਲੀ ਪਾਰਟੀ ਉਹਨਾਂ ਨੇ ਆਪਣੀ ਬਣਾਈ ਹੋਈ ਹੈ, ਉਹਨਾਂ ਨਾਲ ਵੀ ਉਹਨਾਂ ਨੇ ਹੱਥ ਨਹੀਂ ਮਿਲਾਇਆ। ਤੇ ਬਾਕੀ ਹੋਰ ਕਾਂਗਰਸੀਆਂ, ਆਮ ਆਦਮੀ ਨਾਲ ਤਾਂ ਮਿਲਾਣਾ ਹੀ ਕੀ ਸੀ, bjp ਨਾਲ ਤਾਂ ਮਿਲਾਣਾ ਹੀ ਕੀ ਸੀਗਾ। ਸੋ ਹੁਣ ਉਹ ਆਜ਼ਾਦ ਉਮੀਦਵਾਰ ਇਲੈਕਸ਼ਨ ਲੜਨਗੇ। ਸੋ ਉੱਥੋਂ ਟਿਕਟ ਲੈ ਲਿਆ ਵਲਟੋਹਾ ਨੂੰ, ਅਕਾਲੀ ਦਲ ਨੇ ਵੀ ਦੇ ਦਿੱਤਾ ਹੈ। ਸੋ ਵਲਟੋਹਾ ਨੇ ਕੱਲ੍ਹ ਪੋਸਟ ਪਾਈ ਕਿ ਮੈਂ ਮੇਰਾ ਪਰਿਵਾਰ ਨੇ ਵਾਅਦਾ ਕਰਿਆ ਸੀ, ਮੈਂ ਉਹਨਾਂ ਨੂੰ ਪਹਿਲਾਂ ਲੜਨ ਤੋਂ ਪਹਿਲਾਂ ਮਿਲਿਆ ਸੀ, ਇੱਥੇ ਆਪਣਾ ਨਿਯੁਕਤ ਕਰਨ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਨਾਲ, ਹੋਰ ਵੀ ਕਈ ਪਰਿਵਾਰਾਂ ਨਾਲ ਮਿਲਿਆ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਵੀ ਗਿਆ ਸੀ ਤੇ ਉਹਨਾਂ ਨੇ ਸਹਿਮਤੀ ਜਤਾਈ ਸੀ ਕਿ ਅਸੀਂ ਤੁਹਾਡਾ ਸਮਰਥਨ ਕਰਾਂਗੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਖੁਦ ਖਲੋ ਰਹੇ ਨੇ ਵੀ ਉਹਨਾਂ ਨੂੰ ਨਹੀਂ ਖੜਨਾ ਚਾਹੀਦਾ ਤੇ ਮੈਂ ਉਹਨਾਂ ਦਾ ਸਮਰਥਨ ਮੰਗਦਾ ਔਰ ਸਮਰਥਨ ਚਾਹੁੰਦਾ, ਉਹ ਤੇ ਉਹਨਾਂ ਦੇ ਪ੍ਰਸ਼ੰਸਕ ਮੇਰਾ ਸਮਰਥਨ ਕਰਨ। ਭਾਈ ਵਲਟੋਹਾ ਸਾਹਿਬ, ਤੁਸੀਂ ਰਾਜਨੀਤੀ ਕਰਦੇ ਕਰਦੇ, ਜਿੱਤਦੇ ਜਿੱਤਦੇ, ਇੱਥੇ ਪੰਜਾਬ ਤੇ ਐਸ਼ਾਂ ਕਰਦੇ ਕਰਦੇ ਹੁਣ ਬੁੱਢੇ ਹੋ ਚੁੱਕੇ ਹੋ। ਉਹ ਹੁਣ ਤਾਂ ਇਸ ਕੁਰਸੀ ਦਾ ਖਹਿੜਾ ਛੱਡ ਦਿਓ। ਹੁਣ ਅੱਗੋਂ ਆਉਣ ਵਾਲੀ ਪੀੜ੍ਹੀ ਨੂੰ, ਨਵੇਂ ਯੋਧਿਆਂ ਨੂੰ, ਨਵੇਂ ਮੁੰਡਿਆਂ ਨੂੰ ਵੀ ਮੌਕਾ ਦੇ ਦਿਓ, ਇਹ ਵੀ ਦੇਖ ਲੈਣ ਰਾਜਨੀਤੀ ਕੀ ਚੀਜ਼ ਹੁੰਦੀ ਹੈ, ਉਹ ਕੁਰਸੀ ਕੁਰਸੀ ਦਾ ਨਜ਼ਾਰਾ ਕੀ ਹੈ, ਕਿੰਨਾ ਕੁ ਜੰਪ ਦਿੰਦੀ ਹੈ, ਕਿੰਨੀ ਕੁ ਪੋਲੀ ਹੁੰਦੀ ਹੈ, ਕਿੰਨੇ ਕੁ ਗਨਮੈਨ ਮਿਲਦੇ ਨੇ ਔਰ ਕਿੰਨਾ ਕੁ ਰੁਤਬਾ ਬਣਦਾ ਹੈ। ਇਹ ਹੋਰਾਂ ਨੂੰ ਵੀ ਲੈ ਲੈਣ ਦਿਓ। ਤੁਸੀਂ ਹੁਣ ਕਬਰਾਂ 'ਚ ਤੁਹਾਡੀਆਂ ਲੱਤਾਂ ਗਈਆਂ ਨੇ, ਤੁਸੀਂ ਖਹਿੜਾ ਛੱਡ ਦਿਓ, ਅਜੇ ਵੀ ਰਾਜਨੀਤੀ ਨਹੀਂ ਛੱਡਦੇ। ਤੇ ਜਿਹੜੀ ਗੱਲ ਮੈਂ ਦੋਸਤੋ ਤੁਹਾਨੂੰ ਦੱਸ ਰਿਹਾ, ਇਹ ਗੱਲ ਉਹਨਾਂ ਦੇ ਇਲੈਕਸ਼ਨ ਲੜਨ ਤੋਂ ਪਹਿਲਾਂ ਦੀ ਹੈ ਤੇ ਹੁਣ ਇਹ ਲਾਈਵ ਹੋ ਕੇ ਕੱਲ੍ਹ ਇਹਨਾਂ ਨੇ ਕਿਹਾ ਕਿ ਇਹ ਐਦਾਂ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਜਿਹਦਾ ਪੁੱਤ ਮਾਂ ਦਾ, ਜਿਹਦੇ ਪਿਓ ਦਾ ਪੁੱਤ ਜਵਾਨ ਜੇਲ੍ਹ ਵਿੱਚ ਤਾੜਿਆ ਹੋਵੇ, ਉਹਦੇ ਤੇ ਐਨ ਐਸ ਏ ਲੱਗੀ ਹੋਵੇ, ਪਹਿਲਾ ਸਮਾਂ ਪੂਰਾ ਹੋਣ ਤੋਂ ਪਹਿਲੇ ਇੱਕ ਡਬਲ ਐਨ ਐਸ ਏ ਫੇਰ ਲੱਗ ਗਈ ਹੋਵੇ, ਉਹ ਤੁਸੀਂ ਉਹ ਵੋਟਾਂ ਤੁਹਾਨੂੰ ਦੇਣ, ਸਮਰਥਨ ਤੁਹਾਡਾ ਕਰਨ। ਤੁਸੀਂ ਮਜੀਠੀਏ ਨੇ ਤਾਂ ਉਹਨੂੰ ਇਹ ਕਿਹਾ ਸੀ ਵੀ ਇਹਨੂੰ ਜੇਲ੍ਹ 'ਚ ਤੁੰਨੋ। ਉਹ ਮਾਨ ਸਾਹਿਬ, ਤੁਸੀਂ ਕਰ ਕੀ ਰਹੇ ਹੋ? ਇਹਨੂੰ ਜੇਲ੍ਹ 'ਚ ਤੁੰਨੋ, ਇਹਨੂੰ ਤਾੜੋ, ਇਹ ਆਉਣ ਵਾਲੇ ਪੰਜਾਬ ਲਈ, ਆਉਣ ਵਾਲੀ ਪੀੜ੍ਹੀ ਲਈ ਖਤਰਾ ਹੈ। ਉਹ ਬੱਕਰਦਾੜੀਆ ਜਿਹੜਾ ਮਜੀਠੀਆ ਤੁਹਾਡਾ ਹੀ ਰਿਸ਼ਤੇਦਾਰ ਹੈ, ਰਿਸ਼ਤੇਦਾਰ ਯਾਨੀ ਤੁਹਾਡਾ ਗੁਰ ਭਾਈ ਲਾ ਲਓ, ਇੱਕੋ ਹੀ ਪਾਰਟੀ ਦੇ ਹੋ ਤੁਸੀਂ। ਉਦੋਂ ਤੁਹਾਨੂੰ ਸ਼ਰਮ ਨਾ ਆਈ? ਉਦੋਂ ਨਾ ਤੁਸੀਂ ਬੋਲੇ ਵੀ ਮਜੀਠੀਆ ਸਾਹਿਬ ਕਿਉਂ ਬੋਲ ਰਹੇ? ਉਦੋਂ ਆਪਣਾ ਸੁਖਬੀਰ ਬਾਦਲ ਦਾ ਵੀ ਕੋਈ ਬਿਆਨ ਨਹੀਂ ਆਇਆ। ਤੇ ਹੁਣ ਉਹੀ ਮਜੀਠੀਆ ਉਸੇ ਹੀ ਆਪਣੀ ਭੈੜੀ ਕਾਲੀ ਜ਼ਬਾਨ ਦੇ ਵਿੱਚੋਂ ਕਹਿੰਦਾ ਕਿ ਅੰਮ੍ਰਿਤਪਾਲ ਦੀ ਮਾਂ ਨਾਲ ਧੱਕਾ ਹੋਇਆ ਉਹ ਜਦੋਂ ਉਹਨਾਂ ਨੂੰ ਅਰੈਸਟ ਕਰਿਆ ਸੀ, ਤੇ ਅੰਮ੍ਰਿਤਪਾਲ ਦਾ ਕੀ ਕਸੂਰ ਹੈ? ਕੋਈ ਪਾਕਿਸਤਾਨੋਂ ਆਏ ਨੇ? ਇਹ ਨਲਾਇਕ ਬੰਦੇ, ਇਹ ਬੇਸ਼ਰਮ ਨਿਰਲੱਜ ਬੰਦੇ ਆਪਣੀ ਜ਼ੁਬਾਨ ਮਿੰਟ 'ਚ ਬਦਲ ਜਾਂਦੇ ਨੇ। ਸੋ ਦੋਸਤੋ, ਤੁਹਾਡੇ ਲਈ ਹੁਣ ਕੀ ਖੁਸ਼ਖਬਰੀ ਹੈ? ਤੁਹਾਡੇ ਲਈ ਖੁਸ਼ਖਬਰੀ ਇਹ ਜੇ ਵੀ ਇਹ ਦੱਸੋ, ਜੇ ਅੰਮ੍ਰਿਤਪਾਲ ਜਿੱਤਦਾ ਤਾਂ ਉਹ ਜੇਲ੍ਹੋਂ ਛੁੱਟਦਾ, ਕਿਉਂਕਿ ਉਹਦੀ ਇੱਕ ਹਸਤੀ ਤੇ ਪਾਵਰ ਬਣ ਜਾਣੀ ਹੈ, ਨਹੀਂ ਤੇ ਉਹ 'ਤੇ ਐਨ ਐਸ ਏ ਤੀਜੀ ਵਾਰ ਇਹਨਾਂ ਨੇ ਉਹ ਛੁੱਟਣ ਤੋਂ ਪਹਿਲਾਂ ਫੇਰ ਲਾ ਦੇਣੀ ਹੈ। ਤੇ ਇਹ ਜਿਹੜੇ ਵਲਟੋਹਾ ਸਾਹਿਬ ਕਹਿੰਦਾ ਕਿ ਮੈਨੂੰ ਵੋਟਾਂ ਮਿਲਣ, ਮੈਨੂੰ ਇਲੈਕਸ਼ਨ ਲੜਾਓ, ਇਹ ਦੱਸੋ ਇਹ ਇਹਦਾ ਇਹ ਛੁਡਾ ਲਏਗਾ ਅੰਮ੍ਰਿਤਪਾਲ ਨੂੰ? ਇਹ ਵਾਅਦਾ ਕਰਦਾ, ਇਹ ਜੇ ਇਹ ਗਰੰਟੀ ਲੈਂਦਾ ਕਿ ਮੈਂ ਜਿੱਤਣ ਤੋਂ ਬਾਅਦ ਅੰਮ੍ਰਿਤਪਾਲ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਬਾਹਰ ਕਢਾਊਂਗਾ, ਤੇ ਇਹ ਆਪਣਾ ਮੋਹਰਾ ਲਾ ਕੇ ਆਪਣਾ ਇਹ ਲਾਈਵ ਹੋ ਕੇ ਇਹ ਬਿਆਨ ਦੇ ਦੇ, ਤੇ ਜੇ ਨਾ ਕਢਾ ਸਕਿਆ ਤੇ ਮੈਂ ਇਹ ਪਦ ਛੱਡ ਦੂੰਗਾ ਰਿਕਤ। ਇਹ ਇੱਥੇ ਫੇਰ ਚੋਣਾਂ ਦੁਬਾਰਾ ਹੋਣਗੀਆਂ ਔਰ ਫਿਰ ਭਾਈ ਅੰਮ੍ਰਿਤਪਾਲ ਸਿੰਘ ਖਲੋਜੇ ਦਾ ਖਲੋਜੇ। ਜੇ ਇਹਦੀਆਂ ਲੱਤਾਂ ਭਾਰ ਚੁੱਕਦੀਆਂ ਨੇ ਤਾਂ ਬਿਆਨ ਦਵੇ ਆ ਕੇ। ਉਦੋਂ ਬਾਅਦ ਇਹਨੇ ਏਸੀ 'ਚ ਵੜ ਜਾਣਾ, ਇਹਨੇ ਮੀਟਿੰਗਾਂ 'ਚ ਨਿਕਲਿਆ ਨਹੀਂ ਕਰਨਾ, ਕਿਸੇ ਦਾ ਇਹਨੇ ਫੋਨ ਨਹੀਂ ਚੱਕਣਾ। ਇਹਨਾਂ ਦੀਆਂ ਦਾੜੀਆਂ ਨਾ ਵੇਖੋ ਚਿੱਟੀਆਂ, ਇਹਨਾਂ ਨੂੰ ਸਿਆਣੇ ਬਿਆਣੇ ਨਾ ਦੇਖੋ, ਇਹਨਾਂ ਦੀਆਂ ਨੀਲਾਂ ਨੀਲੀਆਂ ਪੱਗਾਂ ਨਾ ਦੇਖੋ, ਇਹ ਬੜੇ ਵਿਗੜੇ ਹੋਏ, ਇਹ ਉਹ ਵੈੜ ਕੇ ਨੇ ਜਿਹੜੇ ਪੰਜਾਲੀ ਦੇ ਵਿੱਚ ਫਸਦੇ ਹੀ ਨਹੀਂ ਹੁੰਦੇ ਕਦੀ। ਸੋ ਦੋਸਤੋ, ਖਡੂਰ ਸਾਹਿਬ ਵਾਲਿਓ, ਸਾਧ ਸੰਗਤ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਤੇ ਇੱਕ ਕਾਲਾ ਧੱਬਾ ਲੱਗਿਆ ਹੋਇਆ ਬੀਬੀ ਖਾਲੜਾ ਵਾਲਾ, ਉਹਨੂੰ ਤੁਸੀਂ ਹਰਾਤਾ ਸੀ ਵਿਚਾਰੀ ਨੂੰ, ਹਰ ਗਈ ਜਿਵੇਂ ਮਰਜ਼ੀ। ਰਾਜਨੀਤਿਕ ਲੋਕ ਜਦੋਂ ਰਾਜਨੀਤੀ ਨਾਲ ਜੁੜ ਜਾਂਦੇ ਨੇ ਤਾਂ ਇਹ ਪੰਥਕ ਚੀਜ਼ਾਂ ਨੂੰ ਭੁੱਲ ਜਾਂਦੇ ਨੇ, ਪਰ ਹੁਣ ਇੱਕ ਨਵਾਂ ਮੁੱਦਾ ਫਿਰ ਤੁਹਾਡੇ ਸਾਹਮਣੇ ਆ ਗਿਆ। ਇਹ ਦੇਖੋ ਹੁਣ ਤੁਸੀਂ ਆਪਣੇ ਮੱਥੇ ਤੇ ਕਲੰਕ ਦੋ ਵਾਰ ਦੋ ਲਵਾਣੇ ਨੇ ਜਾਂ ਪਿਛਲਾ ਦਾਗ ਧੋਣਾ ਤੁਹਾਡੇ ਹੱਥ ਵਿੱਚ ਹੈ। ਜੇ ਪਿਛਲਾ ਦਾਗ ਧੋਣਾ ਹੈ ਤੇ ਭਾਈ ਅੰਮ੍ਰਿਤਪਾਲ ਨੂੰ ਜਿਤਾਓ, ਜੇ ਦਾਗ ਦੋ ਲਵਾਣੇ ਨੇ ਐਦਾਂ ਕਰਕੇ ਤੇ ਵਿੱਚ ਤਰਸ਼ੂਲ ਰਹਿ ਜਾਣਾ, ਤੀਜੀ ਵਾਰੀ ਹੋਰ ਕਿਸੇ ਤੇ ਲਵਾ ਲਿਓ, ਤੇ ਫਿਰ ਤੁਹਾਡੀ ਮਰਜ਼ੀ। ਤੇ ਨਿਰਾ ਖਡੂਰ ਸਾਹਿਬ ਵਾਲਿਆਂ ਦੀ ਦੋਸ਼ ਨਹੀਂ, ਪੰਜਾਬ 'ਚ ਵੱਸਦੇ ਉਸ ਹਲਕੇ ਦੇ ਜਿੰਨੇ ਪੰਜਾਬੀ, ਜਿੰਨੇ ਸਿੱਖ, ਜਿੰਨੇ ਹਿੰਦੂ ਵੀਰ ਨੇ ਜਿਹੜੇ ਅੰਮ੍ਰਿਤਪਾਲ ਨੂੰ ਪਸੰਦ ਕਰਦੇ ਸੀ, ਹਿੰਦੂ ਵੀਰ ਬਹੁਤ ਪਸੰਦ ਕਰਦੇ ਸੀ, ਕਿਉਂਕਿ ਉਹ ਹਿੰਦੂਆਂ ਦੀ ਖਿਲਾਫਤ ਨਹੀਂ ਸੀ ਕਰਦਾ, ਹਿੰਦੂਆਂ ਦੇ ਵਿਰੋਧ ਵਿੱਚ ਨਹੀਂ ਸੀ, ਹਿੰਦੂ ਸਿੱਖ ਬਣੀ ਜਾ ਰਹੇ ਸੀਗੇ। ਔਰ ਜਿਹੜੇ ਨਹੀਂ ਵੀ ਸੀ ਬਣ ਰਹੇ, ਅੰਮ੍ਰਿਤਪਾਲ ਦੀ ਭਾਸ਼ਾ ਤੋਂ, ਉਹਦੇ ਤੇਜ਼ ਤਰਾਰ ਜਿਹੜੇ ਬੋਲਾਂ ਤੋਂ ਔਰ ਉਹਦੀ ਸਪਸ਼ਟ ਭਾਸ਼ਾ ਤੋਂ ਬਹੁਤ ਖੁਸ਼ ਸੀਗੇ। ਉਹ ਚਾਹੁੰਦੇ ਸੀਗੇ ਕਿ ਕੋਈ ਬਦਲਾਅ ਆਵੇ, ਇਹੋ ਜਿਹੀਆਂ ਸਰਕਾਰਾਂ ਦਾ ਵੀ ਕੀ ਫਾਇਦਾ। ਸੋ ਹਿੰਦੂਆਂ ਨੂੰ ਸਿੱਖਾਂ ਤੋਂ ਕੋਈ ਖਤਰਾ ਨਹੀਂ, ਸਾਰੇ ਹਿੰਦੂ ਸਿੱਖ ਮਿਲ ਜਾਓ ਖਡੂਰ ਸਾਹਿਬ ਵਾਲਿਓ। ਆ ਟੋਪੀਆਂ ਟਾਪੀਆਂ ਜਿਹੜੇ ਝਾੜੂ ਆ ਮਾਂਜੇ ਨੇ ਸਭ ਲਾ ਦਿਓ ਇੱਕ ਪਾਸੇ, ਖੁਰਚ ਕੇ ਪਰੇ ਮਾਰੋ ਇਹਨਾਂ ਨੂੰ। ਆ ਅਕਾਲੀ ਦਲਾਲੀ ਜਿੰਨੀ ਬਵਾਲੀ ਸਾਰੀ ਕੱਢ ਦਿਓ ਇੱਥੋਂ ਮੈਲ, ਆ ਆਂਗਰਸ ਕਾਂਗਰਸ ਕਾਂਗਿਆਰੀ ਜਿੰਨੀ ਕਣਕਾਂ ਨੂੰ ਲੱਗਦੀ ਆ ਸਭ ਕੱਢ ਦਿਓ ਉੱਥੋਂ, ਔਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਦਿਓ। ਖਾਸ ਕਰਕੇ ਹਿੰਦੂ ਵੀਰਾਂ ਅੱਗੇ ਬੇਨਤੀ ਹੈ, ਤੁਹਾਡਾ ਅੰਮ੍ਰਿਤਪਾਲ ਵੈਰੀ ਨਹੀਂ ਹੈਗਾ, ਤੁਹਾਡਾ ਹਿਮਾਇਤੀ ਵੀ ਹੈ, ਤੁਹਾਡਾ ਹਿਤੈਸ਼ੀ ਵੀ ਹੈ, ਔਰ ਤੁਹਾਡੇ ਖਿਲਾਫ ਨਾ ਕਦੀ ਬੋਲਿਆ, ਨਾ ਬੋਲੂਗਾ, ਨਾ ਕੰਮ ਕਰੂਗਾ ਤੁਹਾਡੇ ਖਿਲਾਫ। ਆਪਾਂ ਸਾਰਿਆਂ ਨੇ ਮਿਲ ਜੁਲ ਕੇ ਰਹਿਣਾ ਹੈ। ਸੋ ਪੰਜਾਬ 'ਚ ਵਸਦੇ ਹੋਰ ਏਰੀਏ ਦੇ ਪੂਰੇ ਪੰਜਾਬੀਓ, ਜਿੱਥੇ ਜਿੱਥੇ ਵੀ ਤੁਸੀਂ ਵਸਦੇ ਹੋ, ਤੁਹਾਡੇ ਖਡੂਰ ਸਾਹਿਬ 'ਚ ਰਿਸ਼ਤੇਦਾਰ ਨੇ, ਉਹਨਾਂ ਨੂੰ ਪ੍ਰੈਸ਼ਰ ਪਾ ਕੇ, ਹੱਥ ਜੋੜ ਕੇ, ਮਿੰਨਤ ਕਰਕੇ ਤਰਲਾ ਕਰੋ, ਇੱਕ ਵਾਰੀ ਅੰਮ੍ਰਿਤਪਾਲ ਨੂੰ ਜਿਤਾ ਦਿਓ। ਉਹ ਇਸੇ ਕਰਕੇ ਹੀ ਜਿਤਾ ਦਿਓ ਵੀ ਉਹ ਜੇਲ੍ਹੋਂ ਬਾਹਰ ਆ ਜਾਏ, ਉਹ ਨਜਾਇਜ਼ ਟੰਗਿਆ। ਉਦੋਂ ਬਾਅਦ ਉਹ ਉਹ ਵੀ ਕੁਝ ਸੁਧਰ ਜਾਏਗਾ। ਉਹਦੀ ਵੀ ਜ਼ਬਾਨ ਬਾਹਲੀ ਤਿੱਖੀ ਚੱਲਦੀ ਸੀ, ਉਹ ਵੀ ਸਰਕਾਰਾਂ ਤੋਂ ਨਹੀਂ ਸੀ ਡਰਦੇ।
ਸੋ ਜਦੋਂ ਡੰਗ ਕਾਲੇ ਨਾਗ ਦਾ ਫਣੀਅਰ ਦਾ ਹੋਵੇ ਤਾਂ ਵੇਖ ਲੈਣਾ ਚਾਹੀਦਾ, ਜੇ ਕਿ ਮਾੜੇ ਮੋਟੇ ਮਸ਼ਹਿਣੇ ਜਾਂ ਡੱਡੂ ਖਾਣੇ ਦਾ ਡੰਗ ਹੋਵੇ ਤਾਂ ਬੰਦਾ ਅੱਗੇ ਹੱਥ ਕਰ ਦਿੰਦਾ ਵੀ ਲੈ ਮਾਰ ਡੰਗ। ਸੋ ਫਣੀਅਰ ਨਾਗਾਂ ਦੇ ਅੱਗੇ ਹੱਥ ਕਰਨਾ ਵੀ ਬੜੀ ਵੱਡੀ ਦਲੇਰੀ ਦੀ ਗੱਲ ਹੁੰਦੀ ਹੈ। ਜੇ ਕਰ ਹੀ ਦਿੱਤਾ ਤਾਂ ਹੁਣ ਨਿਪਟਾਂਗੇ। ਸੋ ਮੇਰੇ ਦੋਸਤੋ, ਵੀਡੀਓ ਆਪਾਂ ਲੰਮੀ ਨਹੀਂ ਕਰਿਆ ਕਰਨੀ, ਬਾਹਲੀ ਲੰਮੀ ਵੀਡੀਓ ਤੇ ਫਿਰ ਗੱਲਬਾਤ ਬਣਦੀ ਨਹੀਂ, ਲੋਕ ਇੰਨਾ ਦੇਖਦੇ ਨਹੀਂ। ਸੋ ਪਿਛਲਾ ਕਲੰਕ ਧੋ ਦਿਓ ਬੀਬੀ ਖਾਲੜਾ ਵਾਲਾ, ਅੱਗੋਂ ਤੁਸੀਂ ਫ੍ਰੀ ਹੋ ਜਾਓ। ਤੁਹਾਡੇ ਐਵੇਂ ਮੱਥੇ ਤੇ ਲੱਗਿਆ ਹੋਇਆ, ਔਰ ਤੁਹਾਡੇ ਨਹੀਂ ਪੂਰੇ ਪੰਜਾਬ ਦੇ ਲੱਗਿਆ ਹੋਇਆ। ਆਪਾਂ ਲਾਉਂਦੇ ਹਾਂ ਤੁਹਾਡੇ ਖਡੂਰ ਸਾਹਿਬ ਵਾਲਿਆਂ ਤੇ ਪੰਜਾਬੀ ਇਹਨਾਂ ਦੀ ਰਿਸ਼ਤੇਦਾਰੀ ਕਿਤੇ ਸੰਗਰੂਰ ਤੋਂ ਲੈ ਕੇ ਪਟਿਆਲਾ, ਨਾਭਾ ਹੈ, ਪੂਰਾ ਮਾਲਵਾ ਤੇ ਜੋ ਦੁਆਬਾ ਸਾਰਾ ਮਿਕਸ ਹੈ। ਰਿਸ਼ਤੇਦਾਰੀ ਤਾਂ ਇੱਧਰ ਉੱਧਰ ਹੁੰਦੀ ਹੈ, ਯੂਪੀ ਹਰਿਆਣੇ ਵਾਲਿਆਂ ਦੀ, ਰਾਜਸਥਾਨਾਂ ਦੀ ਵਾਲਿਆਂ ਦੀ ਵੀ ਇੱਥੇ ਜਿਹੜਾ ਰਿਸ਼ਤੇਦਾਰੀ ਨਹੀਂ ਹੈਗੀ। ਸੋ ਇੰਨਾ ਕਿ ਇਹਨਾਂ ਦਾ ਧੱਬਾ ਲਵਾਓ ਵਿਚਾਰਿਆਂ ਨੂੰ, ਸਾਰੇ ਜਣੇ ਮਿਲ ਮੁਲ ਕੇ ਇਹਨਾਂ ਦਾ ਇਹਨਾਂ ਦਾ ਦਾਗ ਮਿਟਾਓ, ਨਵਾਂ ਇਹਨਾਂ ਤੇ ਇੱਕ ਫਿਰ ਇਹਨਾਂ ਨੂੰ ਸਫੇਦ ਪੋਸ਼ ਬਣਾਈਏ ਆਪਾਂ ਸਾਰੇ ਜਣੇ ਮਿਲ ਕੇ। ਸੋ ਸਾਡੇ ਵੀ ਜਿੰਨੇ ਰਿਸ਼ਤੇਦਾਰ ਨੇ, ਅਸੀਂ ਉਹਨਾਂ ਨੂੰ ਸਭ ਨੂੰ ਬੇਨਤੀ, ਅਰਜ਼ ਤੇ ਹੱਥ ਜੋੜ ਕੇ ਅਪੀਲ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਦਿਓ, ਉਹਨੂੰ ਜਿਤਾ ਦਿਓ, ਉਹਨੂੰ ਜੇਲ੍ਹ ਚੋਂ ਕਢਾ ਦਿਓ ਵਿਚਾਰੇ ਨੂੰ। ਉਹਨੇ ਪੰਜਾਬ ਦਾ ਕੋਈ ਨੁਕਸਾਨ ਨਹੀਂ ਕਰਿਆ, ਉਹ ਨਵੀਂ ਪੀੜ੍ਹੀ ਨੂੰ ਸਿੱਖੀ ਨਾਲ ਜੋੜ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ, ਨਸ਼ੇ ਭਜਾ ਰਿਹਾ ਸੀ। ਇਹਨਾਂ ਖੋਤਿਆਂ ਨੂੰ, ਕੰਜਰਾਂ ਨੂੰ ਨਹੀਂ ਪਸੰਦ ਆਏ, ਇਹਨਾਂ ਦਲਾਲਾਂ ਨੂੰ, ਇਹਨਾਂ ਨੇ ਉਹਦੇ ਤੇ ਲਾ ਕੇ ਤੋਹਮਤ ਉਹਨੂੰ ਅੰਦਰ ਕਰਤਾ। ਸੋ ਉਹ ਡਬਲ ਕਰਤੀ ਹੁਣ। ਸੋ ਮੇਰੇ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਸਬਸਕ੍ਰਾਈਬ ਕਰ ਲਿਓ। ਲਗਾਤਾਰ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ।